ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਅਸੀਂ ਸਿੱਖਣ ਜਾ ਰਹੇ ਹਾਂ parole importantissime, ਬਹੁਤ ਹੀ ਇੰਪੋਰਟੈਂਟ ਸ਼ਬਦ। ਪਹਿਲਾ ਸ਼ਬਦ ਆ anzi। Anzi ਦਾ ਮੀਨਸ ਹੁੰਦਾ ਅਸਲ ਦੇ ਵਿੱਚ। ਇਸ ਦੀ ਵਰਤੋਂ ਅਸੀਂ ਉਦੋਂ ਕਰਾਂਗੇ ਜਦੋਂ ਅਸੀਂ ਪਹਿਲੀ ਕਹੀ ਗਈ ਗੱਲ ਦੇ ਉਲਟ ਵਿਚਾਰ ਦੇਣਾ ਹੋਵੇ, ਯਾਨੀ ਕਿ ਉਸ ਗੱਲ ਦੇ ਉਲਟ ਅਸੀਂ ਜ਼ੋਰ ਦੇਣਾ ਹੋਵੇ। Per esempio, non è triste, anzi è molto felice. Non è triste, anzi è molto felice. ਉਹ ਉਦਾਸ ਨਹੀਂ ਆ, ਬਲਕਿ ਜਾਂ ਅਸਲ ਦੇ ਵਿੱਚ ਉਹ ਤਾਂ ਖੁਸ਼ ਹੈ। ਪਹਿਲਾਂ ਤੁਸੀਂ ਉਦਾਸ ਦੀ ਗੱਲ ਕਰੀ, ਫਿਰ ਤੁਸੀਂ ਉਸ ਤੋਂ ਉਲਟ ਖੁਸ਼ੀ ਦੀ ਗੱਲ ਕਰੀ। Anzi ਦੀ ਵਰਤੋਂ ਅਸੀਂ ਇਸ ਤਰੀਕੇ ਨਾਲ ਕਰ ਸਕਦੇ ਹਾਂ। Non è un problema, non è un problema, ਇਹ ਕੋਈ ਸਮੱਸਿਆ ਨਹੀਂ ਆ। Anzi è una opportunità. Anzi è una opportunità. ਅਸਲ ਦੇ ਵਿੱਚ ਇਹ ਕੋਈ ਸਮੱਸਿਆ ਨਹੀਂ, ਸਗੋਂ ਇਹ ਇੱਕ ਓਪਰਚੁਨਿਟੀ ਹੈ, ਯਾਨੀ ਕਿ ਮੌਕਾ ਆ। Non ho voglia di uscire, ਮੈਂ ਬਾਹਰ ਜਾਣਾ ਨਹੀਂ ਚਾਹੁੰਦੀ ਜਾਂ ਮੇਰਾ ਮਨ ਨਹੀਂ ਕਰਦਾ। Anzi, ਅਸਲ ਦੇ ਵਿੱਚ, preferisco rimanere a casa, ਅਸਲ ਵਿੱਚ ਮੈਂ ਘਰ ਹੀ ਰਹਿਣਾ ਪਸੰਦ ਕਰਦੀ ਹਾਂ। ਇੱਥੇ ਦੇਖਦੇ ਹੋਵੋਗੇ ਤੁਸੀਂ, ਦੋ ਚੀਜ਼ਾਂ ਨੇ ਜਿਹੜੀਆਂ ਉਲਟ ਨੇ, ਉਦੋਂ ਅਸੀਂ anzi ਵਰਤਾਂਗੇ। ਨੈਕਸਟ ਸ਼ਬਦ ਹੈ ਸਾਡਾ infatti। Infatti ਅਸਲ ਦੇ ਵਿੱਚ ਜਾਂ ਦਰ ਅਸਲ ਦੇ ਵਿੱਚ, ਇਹਦਾ ਵੀ ਮੀਨਸ ਉਹੀ ਆ, ਪਰ ਇਸ ਦੀ ਵਰਤੋਂ ਅਸੀਂ ਪਿਛਲੀ ਕਹੀ ਗਈ ਗੱਲ ਨੂੰ ਹੋਰ ਵਿਆਖਿਆ ਦੇ ਵਿੱਚ ਐਕਸਪਲੇਨ ਕਰਨ ਦੇ ਵਾਸਤੇ ਅਸੀਂ ਵਰਤਦੇ ਹਾਂ। Per esempio, Luca è in ritardo. Luca late ਹੋ ਗਿਆ ਹੈ। Infatti ha perso l'autobus. ਅਸਲ ਦੇ ਵਿੱਚ ਉਹ ਬੱਸ ਉਹਨੇ ਖੁੰਝਾ ਦਿੱਤੀ ਹੈ, ਯਾਨੀ ਕਿ ਉਹਦੀ ਬੱਸ ਆ ਜਿਹੜੀ ਖੁੰਝ ਗਈ ਹੈ, ਇਸ ਕਰਕੇ ਉਹ ਲੇਟ ਹੈ। Il film era noioso. Film boring C. Infatti mi sono addormentato. Mi sono addormentato. ਅਸਲ ਦੇ ਵਿੱਚ ਮੈਂ ਸੌਂ ਗਿਆ ਸੀ, ਕਿਉਂਕਿ ਫਿਲਮ ਹੈਗੀ ਉਹ ਇੰਨੀ ਬੋਰਿੰਗ ਸੀਗੀ। ਕਹਿਣ ਦਾ ਭਾਵ ਜਿਹੜੀ ਗੱਲ ਤੁਸੀਂ ਪਹਿਲਾਂ ਕਹੀ ਆ, ਉਸਦੇ ਰਿਲੇਟਡ ਹੀ ਤੁਸੀਂ ਹੋਰ ਇਨਫੋਰਮੇਸ਼ਨ ਦੇਣਾ ਚਾਹੁੰਦੇ ਹੋ, ਉਦੋਂ ਤੁਸੀਂ infatti ਵਰਤੋਂਗੇ। Mi piace il gelato, infatti lo mangio ogni giorno. ਮੈਨੂੰ ਆਈਸਕ੍ਰੀਮ ਪਸੰਦ ਹੈ, ਦਰਅਸਲ ਮੈਂ ਇਸ ਨੂੰ ਹਰ ਰੋਜ਼ ਖਾਂਦਾ ਹਾਂ।
ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਪਸੰਦ ਆਉਂਦੀਆਂ ਨੇ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਆ ਕਰੋ।
ਤਾਂ ਕਿ ਮੈਂ ਵੀਡੀਓਜ਼ ਅਪਲੋਡ ਕਰਦੀ ਰਵਾਂ। La casa è grande, ਘਰ ਵੱਡਾ ਏ। Infatti ha cinque camere da letto. ਘਰ ਵੱਡਾ ਹੈ, ਦਰਅਸਲ ਇਸ ਵਿੱਚ ਪੰਜ ਬੈੱਡਰੂਮ ਨੇ। ਮਤਲਬ ਤੁਸੀਂ grande ਸ਼ਬਦ ਨੂੰ ਹੀ ਹੋਰ ਡਿਫਾਈਨ ਕਰਨਾ ਚਾਹੁੰਦੇ ਹੋ, ਇਸ ਕਰਕੇ infatti ਵਰਤੋਂਗੇ। ਨੈਕਸਟ ਸ਼ਬਦ ਹੈ ਸਾਡਾ che। Che ਇਹ ਹੈਗਾ ਇੱਕ ਸਾਡਾ pronome relativo। ਜਦੋਂ ਅਸੀਂ ਗੱਲ ਨੂੰ ਕੰਬਾਈਨ ਕਰਨਾ ਹੋਵੇ, ਰਿਲੇਟ ਕਰਨਾ ਹੋਵੇ, ਉਦੋਂ ਅਸੀਂ ਇਸ ਦੀ ਵਰਤੋਂ ਕਰਦੇ ਹਾਂ। ਇਹਦਾ ਮੀਨਿੰਗ ਨਿਕਲ ਸਕਦਾ ਜੋ ਕਿ ਇਹ ਡਿਪੈਂਡ ਕਰਦਾ ਕੰਟੈਕਸਟ ਦੇ ਉੱਤੇ। Questo è il libro che ho comprato ieri. Questo è il libro che ho comprato ieri. ਇਹ ਉਹ ਕਿਤਾਬ ਹੈ ਜੋ ਮੈਂ ਕੱਲ੍ਹ ਖਰੀਦੀ ਆ।
ਤਰੀਕੇ ਨਾਲ ਕਹਿਣ ਦੀ ਬਜਾਏ questo è il libro, il libro ho comprato ieri ਦੀ ਜਗ੍ਹਾ 'ਤੇ ਤੁਸੀਂ ਇਸ ਵਾਕ ਨੂੰ ਵਰਤ ਸਕਦੇ ਹੋ। La pizza che hai fatto è deliziosa. La pizza che hai fatto è deliziosa. ਤੁਸੀਂ ਜੋ ਪੀਜ਼ਾ ਬਣਾਇਆ ਹੈ ਉਹ ਸਵਾਦੀ ਹੈ, ਯਾਨੀ ਕਿ ਸਵਾਦ ਹੈ। ਇਸ ਤਰੀਕੇ ਨਾਲ ਤੁਸੀਂ che ਦੀ ਵਰਤੋਂ ਕਰ ਸਕਦੇ ਹੋ ਦੋ ਸੈਂਟੈਂਸਸ ਨੂੰ ਜੋੜਨ ਦੇ ਲਈ ਤੇ ਰੈਪੀਟੀਸ਼ਨ ਖਤਮ ਕਰਨ ਦੇ ਲਈ। Mi piace il film che stiamo guardando. Mi piace il film che stiamo guardando. ਮੈਨੂੰ ਇਹ ਫਿਲਮ ਪਸੰਦ ਹੈ ਜੋ ਅਸੀਂ ਦੇਖਦੇ ਹਾਂ ਜਾਂ ਦੇਖ ਰਹੇ ਹਾਂ। Ho un amico che parla tre lingue. Ho un amico che parla tre lingue. ਮੇਰਾ ਇੱਕ ਦੋਸਤ ਹੈ ਜੋ ਤਿੰਨ ਭਾਸ਼ਾਵਾਂ ਬੋਲਦਾ ਹੈ। Ho un amico, lui parla tre lingue। ਇੱਦਾਂ ਕਹਿਣ ਦੀ ਜਗ੍ਹਾ 'ਤੇ ਤੁਸੀਂ che ਲਗਾ ਕੇ lui ਜਾਂ amico ਸ਼ਬਦ ਦੀ ਰੈਪੀਟੀਸ਼ਨ ਨੂੰ ਖਤਮ ਕਰ ਸਕਦੇ ਹੋ। ਨੈਕਸਟ ਸਾਡਾ ਅੱਜ ਦਾ ਸ਼ਬਦ ਹੈ, ਉਹ ਹੈਗਾ fino alla fine। Fino alla fine ਦਾ ਮੀਨਸ ਹੁੰਦਾ ਅੰਤ ਤੱਕ ਜਾਂ ਐਂਡ ਤੱਕ। ਇਸ ਨਾਲ ਵਾਕ ਕਿਸ ਤਰੀਕੇ ਨਾਲ ਬਣਾ ਸਕਦੇ ਹਾਂ, ਦੇਖ ਲੈਂਦੇ ਹਾਂ। ਜੇਕਰ ਤੁਹਾਨੂੰ ਹੁਣ ਤੱਕ ਵੀਡੀਓ ਪਸੰਦ ਆ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤਾਂ ਕਿ ਮੈਂ ਹੋਰ ਵੀ ਵੀਡੀਓਜ਼ ਪਾ ਸਕਾਂ। Ho letto il libro fino alla fine. ਮੈਂ ਕਿਤਾਬ ਨੂੰ ਅੰਤ ਤੱਕ ਪੜ੍ਹਿਆ। Ho letto il libro fino alla fine. ਇਸ ਤਰੀਕੇ ਨਾਲ ਤੁਸੀਂ ਇਸ ਸ਼ਬਦ ਨੂੰ ਵਰਤ ਸਕਦੇ ਹੋ। ਨੈਕਸਟ ਹੈ ਜੀ ਸਾਡਾ devi studiare fino alla fine per passare l'esame. Devi studiare fino alla fine per passare l'esame. Exam ਪਾਸ ਕਰਨ ਦੇ ਲਈ ਤੁਹਾਨੂੰ ਅੰਤ ਤੱਕ ਪੜ੍ਹਨਾ ਪਵੇਗਾ। I hope ਤੁਹਾਨੂੰ ਵੀਡੀਓ ਪਸੰਦ ਆ ਰਹੀ ਆ। Next, siamo rimasti al parco fino alla fine della festa. Siamo rimasti al parco fino alla fine della festa. ਅਸੀਂ ਪਾਰਟੀ ਦੇ ਅੰਤ ਤੱਕ ਪਾਰਕ ਦੇ ਵਿੱਚ ਰਹੇ, ਜਾਣੀ ਕਿ ਫੈਸਟੀਵਲ ਖਤਮ ਹੋਣ ਤੱਕ ਅਸੀਂ ਪਾਰਕ ਵਿੱਚ ਹੀ ਸੀ। Lavoriamo insieme fino alla fine della settimana. ਅਸੀਂ ਹਫ਼ਤੇ ਦੇ ਅੰਤ ਤੱਕ ਇਕੱਠੇ ਕੰਮ ਕਰਦੇ ਹਾਂ।
ਤੇ ਇੱਕ ਮੈਂ ਦੱਸਣਾ ਚਾਹਾਂਗੀ ਕਿ ਪੰਦਰਾਂ ਜੂਨ ਤੋਂ ਸਾਡਾ ਨਵਾਂ ਬੈਚ ਸ਼ੁਰੂ ਹੋ ਰਿਹਾ ਇਟਾਲੀਅਨ ਕਲਾਸ ਦਾ, ਜਿਹਦੇ ਵਿੱਚ ਤਿੰਨ ਲੈਵਲ ਦੀਆਂ ਕਲਾਸਾਂ, ਭਾਵ ਆ ਜ਼ੀਰੋ ਤੋਂ ਆ ਦੂਏ ਤੱਕ ਦਾ ਕੋਰਸ ਤੁਸੀਂ ਕਰ ਸਕਦੇ ਹੋ। ਤੇ ਕੰਟੈਕਟ ਕਰਨ ਦੇ ਲਈ ਤੁਸੀਂ ਮੈਨੂੰ ਈਮੇਲ ਕਰ ਸਕਦੇ ਹੋ ਜਾਂ ਨੰਬਰ 'ਤੇ ਕੰਟੈਕਟ ਕਰ ਸਕਦੇ ਹੋ। Il prima possibile, ਜਿੰਨੀ ਜਲਦੀ ਹੋ ਸਕੇ। Il prima possibile, ਜਿੰਨੀ ਜਲਦੀ ਹੋ ਸਕੇ। Puoi inviarmi la email il prima possibile. Puoi inviarmi, ਤੁਸੀਂ ਮੈਨੂੰ ਭੇਜ ਸਕਦੇ ਹੋ, ਈਮੇਲ, l'email il prima possibile, ਜਿੰਨੀ ਜਲਦੀ ਹੋ ਸਕੇ ਤੁਸੀਂ ਮੈਨੂੰ ਈਮੇਲ ਭੇਜ ਸਕਦੇ ਹੋ। Ti chiamerò il prima possibile, ਮੈਂ ਤੁਹਾਨੂੰ ਜਲਦੀ ਤੋਂ ਜਲਦੀ ਫੋਨ ਕਰਾਂਗਾ, ਜਿੰਨੀ ਜਲਦੀ ਹੋ ਸਕੇ ਮੈਂ ਤੁਹਾਨੂੰ ਕਾਲ ਕਰਾਂਗਾ ਜਾਂ ਕਰਾਂਗੀ। ਨੈਕਸਟ ਵਾਕ ਦੇਖ ਲੈਂਦੇ ਹਾਂ ਜੀ। ਕਹਿਣਾ ਚਾਹਾਂਗੀ, ਜੇਕਰ ਤੁਸੀਂ ਕਲਾਸ ਲਈ ਇੰਟਰਸਟਿਡ ਹੋ ਤਾਂ ਤੁਸੀਂ ਇਸ ਨੰਬਰ 'ਤੇ ਮੈਸੇਜ ਕਰ ਸਕਦੇ ਹੋ, tre sette cinque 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 tre tre sette due zero। Next ਵਾਕ ਹੈ ਜੀ ਸਾਡਾ, Dobbiamo partire il prima possibile per evitare il traffico। ਸਾਨੂੰ ਟ੍ਰੈਫਿਕ ਤੋਂ ਬਚਣ ਦੇ ਲਈ ਜਿੰਨਾ ਜਲਦੀ ਹੋ ਸਕੇ ਨਿਕਲਣਾ ਪਵੇਗਾ। Spero di ricevere la risposta il prima possibile. Spero di ricevere la risposta il prima possibile। ਮੈਨੂੰ ਉਮੀਦ ਹੈ ਕਿ ਜਲਦੀ ਤੋਂ ਜਲਦੀ ਜਵਾਬ ਮਿਲ ਜਾਵੇਗਾ। Prima possibile the means I hope ਤੁਹਾਨੂੰ ਕਲੀਅਰ ਹੋ ਗਿਆ ਹੋਵੇਗਾ। ਨੈਕਸਟ ਸਾਡਾ ਸ਼ਬਦ ਹੈ sinceramente। Sinceramente ਭਾਵ ਸੱਚ ਕਹਾਂ ਜਾਂ ਓਨੈਸਟਲੀ, ਇਮਾਨਦਾਰੀ ਨਾਲ ਕਹਾਂ, ਤੁਸੀਂ ਉਦੋਂ ਇਹ ਵਾਲਾ ਸ਼ਬਦ ਵਰਤ ਸਕਦੇ ਹੋ, sinceramente। Sinceramente penso che tu abbia ragione. Sinceramente penso che tu abbia ragione। ਸੱਚ ਕਹਾਂ ਤਾਂ ਮੈਨੂੰ ਲੱਗਦਾ ਹੈ ਕਿ ਤੁਸੀਂ ਸਹੀ ਹੋ। Sinceramente ho paura di parlare in pubblico. Sinceramente ho paura di parlare in pubblico। ਮੈਨੂੰ ਪਬਲਿਕ ਵਿੱਚ ਗੱਲ ਕਰਨ ਤੋਂ ਡਰ ਲੱਗਦਾ ਆ। Sinceramente non mi piace quel film. Sinceramente non mi piace quel film। ਸੱਚ ਦੱਸਾਂ ਤਾਂ ਮੈਨੂੰ ਉਹ ਫਿਲਮ ਪਸੰਦ ਨਹੀਂ ਆ। ਇਸ ਤਰੀਕੇ ਨਾਲ ਤੁਸੀਂ sinceramente ਦੀ ਵਰਤੋਂ ਕਰ ਸਕਦੇ ਹੋ। ਸਾਡਾ ਅਗਲਾ ਸ਼ਬਦ ਹੈ aiutoso। Aiutoso ਮਤਲਬ ਮਦਦਗਾਰ, ਜਿੱਦਾਂ aiutare verb ਆ, ਉਹਦਾ ਇਹ ਸਾਡਾ ਨਾਉਨ ਆ aiutoso। Aiutoso ਮਦਦਗਾਰ। ਕਿੱਦਾਂ ਵਰਤਣਾ? Essere aiutoso è una qualità importante. Essere aiutoso è una qualità importante। ਮਦਦਗਾਰ ਹੋਣਾ ਇੱਕ ਮਹੱਤਵਪੂਰਨ ਗੁਣ ਹੈ।
I hope ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। Spero che questo video sia aiutoso per voi. ਉਮੀਦ ਕਰਦੀ ਹਾਂ ਕਿ ਇਹ ਵੀਡੀਓ ਤੁਹਾਡੇ ਵਾਸਤੇ ਮਦਦਗਾਰ ਸਿੱਧ ਹੋਈ ਹੋਵੇਗੀ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਤੁਹਾਡੇ ਵਾਸਤੇ ਹੈਲਪਫੁਲ ਆ, ਤਾਂ ਤੁਸੀਂ ਮੈਨੂੰ ਸ਼ੇਅਰ, ਲਾਈਕ ਅਤੇ ਫੋਲੋ ਕਰ ਸਕਦੇ ਹੋ, ਸਬਸਕ੍ਰਾਈਬ ਕਰ ਸਕਦੇ ਹੋ ਚੈਨਲ ਨੂੰ ਇਹੋ ਜਿਹੀਆਂ ਹੋਰ ਵੀਡੀਓਜ਼ ਵਾਸਤੇ। Mettetemi un like e seguitemi per favore। ਮਿਲਦੇ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ।